ਲਓ ਜੀ, ਅੱਜ ਆਪਾਂ ਬਣਾਈ ਹੈ ਬੂੰਦੀ ਦੀ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ। ਇਹਦੇ 'ਚ ਇਹਨੂੰ ਕਿਵੇਂ ਬਣਾਈ ਹੈ ਤੇ ਇਹ 'ਚ ਕੀ ਕੀ ਸਮਾਨ ਪਾਇਆ, ਆਓ ਤੁਹਾਨੂੰ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਲੈ ਕੇ ਆਏ ਹਾਂ ਜੀ। ਸਬਜ਼ੀ ਬਣਾਵਾਂਗੇ ਜੀ ਆਪਾਂ ਬੂੰਦੀ ਦੀ। ਤੁਸੀਂ ਵੀ ਕਹਿੰਦੇ ਹੋਵੋਗੇ ਬੂੰਦੀ ਦਾ ਦਹੀਂ 'ਚ ਪਾਉਂਦੇ ਹੁੰਦੇ ਨੇ ਤੇ ਬੂੰਦੀ ਦੀ ਕੋਈ ਸਬਜ਼ੀ ਥੋੜ੍ਹੀ ਬਣਦੀ ਹੁੰਦੀ ਹੈ, ਲੇਕਿਨ ਅੱਜ ਆਪਾਂ ਬਹੁਤ ਹੀ ਅਨੋਖੀ ਨਵੇਂ ਤਰੀਕੇ ਨਾਲ ਬੂੰਦੀ ਦੀ ਸਬਜ਼ੀ ਬਣਾਵਾਂਗੇ। ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਤੇਲ ਪਾਵਾਂਗੇ ਸਰੋਂ ਦਾ। ਤੁਸੀਂ ਕੋਈ ਵੀ ਤੇਲ 'ਚ ਬਣਾ ਸਕਦੇ ਹੋ, ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਰਿਫਾਈਂਡ 'ਚ ਵੀ। ਤੇਲ ਜੀ ਗਰਮ ਹੋ ਗਿਆ ਤਾਂ ਆਪਾਂ ਇੱਕ ਚਮਚ ਜੀਰਾ ਪਾਵਾਂਗੇ ਇਹ 'ਚ, ਪਿਆਜ਼, ਹਰੀਆਂ ਮਿਰਚਾਂ, ਇਹਨਾਂ ਨੂੰ ਹਲਕਾ ਗੋਲਡਨ ਬਰਾਊਨ ਕਰਾਂਗੇ ਜੀ। ਲਓ ਜੀ, ਪਿਆਜ਼ ਆਪਣੇ ਹਲਕੇ ਗੋਲਡਨ ਬਰਾਊਨ ਹੋ ਗਏ, ਜ਼ਿਆਦਾ ਨਹੀਂ ਆਪਾਂ ਪਕਾਉਣੇ। ਤੇ ਪਿਆਜ਼ਾਂ ਨੂੰ ਮੈਂ ਨਾ ਲੰਬੇ ਲੰਬੇ ਐਵੇਂ ਲੱਛੇ ਜਿਹੇ ਵਾਂਗੂ ਕੱਟ ਲਿਆ ਸੀ ਤੇ ਇਹਦੇ ਨਾਲ ਥੋੜ੍ਹੇ ਸਬਜ਼ੀ ਬਹੁਤ ਵਧੀਆ ਬਣਦੀ ਆ, ਖਾਣ 'ਚ ਵੀ ਟੇਸਟੀ ਲੱਗਦੇ ਆ। ਤੇ ਹੁਣ ਆਪਾਂ ਪਾਵਾਂਗੇ ਮਸਾਲੇ। ਨਮਕ, ਹਲਦੀ ਅੱਧਾ ਚਮਚ, ਹਰੀਆਂ ਮਿਰਚਾਂ ਪਾਈਆਂ ਤੇ ਮਿਰਚ ਵੀ ਆਪਾਂ ਲਾਲ ਮਿਰਚ ਵੀ ਅੱਧਾ ਵੀ ਚਮਚ ਪਾਵਾਂਗੇ। ਮੇਰੇ ਕੋਲ ਅਦਰਕ ਦਾ ਪੇਸਟ ਨਾ, ਮਤਲਬ ਕਿ ਪਾਊਡਰ ਬਣਾਇਆ ਸੀ ਤੇ ਅਸੀਂ ਉਹ ਪਾਵਾਂਗੇ। ਕਿਚਨ ਕਿੰਗ ਮਸਾਲਾ ਇੱਕ ਚਮਚ, ਅਗਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਸਕਿਪ ਵੀ ਕਰ ਸਕਦੇ ਹੋ। ਟਮਾਟਰ, ਦੋ ਟਮਾਟਰ ਬਰੀਕ ਬਰੀਕ ਕੱਟ ਲਏ ਸੀ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਮਸਾਲੇ ਨੂੰ ਚੰਗੀ ਤਰ੍ਹਾਂ ਭੁੱਜ ਜਾਣਗੇ। ਲਓ ਜੀ, ਦੇਖੋ ਮਸਾਲਾ ਭੁੱਜ ਚੁੱਕਿਆ, ਦੇਖੋ ਘਿਓ ਵੀ ਛੱਡ ਗਿਆ ਸਾਰਾ ਤੇਲ ਜਿਹੜਾ ਪਾਇਆ ਸੀ ਆਪਾਂ ਨੇ ਚੰਗੀ ਤਰ੍ਹਾਂ। ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਆਪਾਂ ਹੁਣ ਥੋੜ੍ਹੀ ਮਤਲਬ ਕਿ ਬਾਹਲੀ ਪਤਲੀ ਗ੍ਰੇਵੀ ਨਹੀਂ ਬਣਾਉਣੀ, ਥੋੜ੍ਹੀ ਸੰਘਣੀ ਜਿਹੀ ਗ੍ਰੇਵੀ ਬਣਾਉਣੀ ਹੈ। ਟੋਟਲ ਸਾਰੀ ਸਬਜ਼ੀ 'ਚ ਇੱਕ ਕੱਪ ਪਾਣੀ ਦਾ ਪਾਵਾਂਗੇ ਆਪਾਂ।
ਇਹਨੂੰ ਆਪਾਂ ਢੱਕ ਕੇ ਪਕਾਵਾਂਗੇ। ਲਓ ਜੀ, ਆਪਣੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਪਾਵਾਂਗੇ ਇਹ 'ਚ ਜਿਹੜੀ ਬੂੰਦੀ। ਬੂੰਦੀ ਪਾਉਣ ਤੋਂ ਬਾਅਦ ਵੀ 2 ਕੁ ਮਿੰਟ ਆਪਾਂ ਸੇਕ ਲਵਾਵਾਂਗੇ ਚੰਗੀ ਤਰ੍ਹਾਂ। ਤੁਸੀਂ ਚਾਹੋ ਥੋੜ੍ਹੀ ਜ਼ਿਆਦਾ ਪਤਲੀ ਵੀ ਕਰ ਸਕਦੇ ਹੋ, ਪਰ ਇਹ ਥੋੜ੍ਹੀ ਸੰਘਣੀ ਵਧੀਆ ਹੁੰਦੀ ਹੈ, ਗ੍ਰੇਵੀ ਵਧੀਆ ਸਬਜ਼ੀ। ਲਓ ਜੀ, ਦੇਖੋ, ਬੂੰਦੀ ਪਾਉਣ ਤੋਂ ਬਾਅਦ ਬੂੰਦੀ ਫੁੱਲ ਜੇ ਗਈ ਹੈ ਤੇ ਵਧੀਆ। ਤੇ ਹੁਣ ਆਪਾਂ ਪਾਵਾਂਗੇ ਧਨੀਆ। ਤੇ ਕੜਾਹੀ ਨੂੰ ਉਤਾਰ ਲਾਂਗੇ ਥੱਲੇ। ਲਓ ਜੀ, ਆਪਾਂ ਹੁਣ ਆਪਣੀ ਸਬਜ਼ੀ ਬਣ ਗਈ ਤਿਆਰ ਤੇ ਆਪਾਂ ਇਹਨੂੰ ਅਲੱਗ ਬਰਤਨ 'ਚ ਕੱਢ ਲਾਂਗੇ, ਸਰਵ ਕਰਾਂਗੇ। ਤੇ ਜਿੱਥੇ ਬੰਦਾ ਆਪਣੇ ਇੱਕ ਦੋ ਰੋਟੀਆਂ ਖਾਂਦਾ, ਉੱਥੇ ਜਦੋਂ ਇਹ ਸਬਜ਼ੀ ਖਾਣਗੇ ਤੇ ਚਾਰ ਰੋਟੀਆਂ ਖਾ ਜਾਣਗੇ ਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਆਪਾਂ ਸਰਵ ਵੀ ਕਰ ਲਈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਨਾ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ ਤੇ ਪੂਰੀ ਵੀਡੀਓ ਦੇਖਿਆ ਕਰੋ, ਪੂਰੀ ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।